ਪਿਓ ਨੇ ਹੀ ਆਪਣੀ ਧੀ ਨੂੰ ਉਤਾਰਿਆ ਮੌਤ ਦੇ ਘਾਟ, ਗੋਲੀਆਂ ਮਾਰ ਕੇ ਕੀਤਾ ਕਤਲ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਮਲਾ ਗੁਰੂਗ੍ਰਾਮ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਿਓ ਕੋ ਆਪਣੀ ਧੀ ਦੀ ਜਿਹੜੀ ਆ ਉਹ ਚੜ੍ਹਾਈ ਜਰੀ ਨਹੀਂ ਗਈ। ਦੱਸ ਦਈਏ ਕਿ ਉਸ ਦੀ ਧੀ ਜਿਹੜੀ ਆ ਉਹ ਟੈਨਿਸ ਦੀ ਬੜੀ ਵੱਡੀ ਸਟੇਟ ਲੈਵਲ ਦੀ ਖਿਡਾਰਨ ਸੀ ਅਤੇ ਕਾਫੀ ਮਸ਼ਹੂਰ ਇਹ ਦੱਸੀ ਜਾ ਰਹੀ ਆ ਔਰ ਕਈ ਵੀ ਵੀਡੀਓ ਐਲਬਮ ਦੇ ਵਿੱਚ, ਵੀਡੀਓ ਦੇ ਵਿੱਚ ਵੀ ਆ ਚੁੱਕੀ ਹੈ। ਤਾਂ ਅੱਛੀ ਖਾਸੀ ਜਿਹੜੀ ਆ ਉਹਦੇ ਵੱਲੋਂ ਕਮਾਈ ਕੀਤੀ ਜਾ ਰਹੀ ਸੀ। ਤਾਂ ਲੋਕ ਜਿਹੜੇ ਨੇ ਉਹਨੂੰ ਤਾਨਾ ਮਾਰਦੇ ਸੀ ਉਹਦੇ ਪਿਓ ਨੂੰ ਕਿ ਤੂੰ ਆਪਣੇ ਧੀ ਦੀ ਜਿਹੜੀ ਆ ਉਹ ਕਮਾਈ ਖਾ ਰਿਹਾ ਸੀ। ਤਾਂ ਇਸੇ ਚੀਜ਼ ਦੇ ਤੈਸ਼ ਵਿੱਚ ਆ ਕੇ ਪਿਓ ਵੱਲੋਂ ਆਪਣੀ ਲਾਇਸੈਂਸੀ ਪਿਸਤੌਲ ਦੇ ਨਾਲ ਤਿੰਨ ਫਾਇਰ ਕੀਤੇ ਜਾਂਦੇ ਨੇ, ਜਿਸ ਦੇ ਕਾਰਨ ਆਪਣੀ ਧੀ ਨੂੰ ਜਿਹੜਾ ਆ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਦੇਖ ਲਓ ਸਮਾਂ ਕੀ ਆ ਚੁੱਕਾ ਆ ਕਿ ਕਿਉਂਕਿ ਇੱਕ ਪਿਓ ਹੀ ਹੁੰਦਾ ਹੈ ਜਿਹੜਾ ਆਪਣੇ ਬੱਚਿਆਂ ਦੀ ਜਦੋਂ ਤਰੱਕੀ ਹੁੰਦੀ ਆ ਤਾਂ ਬੜਾ ਖੁਸ਼ ਹੁੰਦਾ ਕਿ ਮੇਰੇ ਬੱਚੇ ਤਰੱਕੀ ਕਰ ਰਹੇ, ਪਰ ਅਜਿਹੇ ਐਸੇ ਲੋਕ ਵੀ ਨੇ ਜੋ ਆਪਣੇ ਬੱਚਿਆਂ ਦੀ ਤਰੱਕੀ ਤੋਂ ਵੀ ਸੜਦੇ ਨੇ। ਤਾਂ ਇਸ ਵਿਅਕਤੀ ਵੱਲੋਂ ਆਪਣੀ ਹੀ ਧੀ ਨੂੰ ਜਿਹੜੀਆਂ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਲੋਕ ਕਾਫੀ ਜ਼ਿਆਦਾ ਇਸ ਵਿਅਕਤੀ ਦੇ ਉੱਤੇ ਲਾਹਨਤਾਂ ਪਾ ਰਹੇ ਨੇ, ਕਿਉਂਕਿ ਅਜਿਹਾ ਇੱਕ ਪਹਿਲਾ ਐਸਾ ਇੱਕ ਮਾਮਲਾ ਹੈ ਜਿਸ ਦੇ ਕਾਰਨ ਜਿਹੜਾ ਆ ਸਾਰੇ ਲੋਕਾਂ ਨੂੰ ਜਿਹੜਾ ਆ ਸਾਰੇ ਬਾਪ ਨੂੰ ਜਿਹੜਾ ਸ਼ਰਮਿੰਦਾ ਹੋਣਾ ਪਿਆ ਹੈ।
इंटरोगेशन की गई है, पूछताछ की गई है, तो उनके द्वारा इसमें बताया गया है कि वो उसके टेनिस एकेडमी चलाने से नाराज़ थे, जिसको कि बंद करने को लेकर वो काफ़ी बार बोल चुके थे। एक्यूज का कहना था कि वो आर्थिक रूप से बिल्कुल समृद्ध है, तो उसकी लड़की को कोई भी ट्रेनिंग एकेडमी चलाने की जरूरत नहीं है। परंतु बार बार मना करने के बाद भी वो ट्रेनिंग एकेडमी चलाती रही और उसने बंद करने से मना कर दिया। इसी बात के ऊपर कुछ पारिवारिक विवाद हुआ और ये गुस्से में ही आकर के उन्होंने अपने लाइसेंसी वेपन से 3 गोलियां मार करके अपनी बेटी की हत्या कर दी। इनके पिता का रेंट का बिजनेस है, अच्छी खासी उनकी इनकम है, काफ़ी उनको किराया आता है और आर्थिक रूप से समृद्ध व्यक्ति हैं। और इसी बात को लेकर के वो नाराज़ थे कि परिवार आर्थिक रूप से बिल्कुल समृद्ध है तो आपको।